आज यही चला रहा था, मैं इधर उधर देख रहा था।
अच्छा।
हाँ जी, अचानक में एक आया, ट्रक आया। जैसे पहले एक मोटरसाइकिल आया, ठीक है, वो लड़ा दिया, फिर अचानक में ट्रक भी आ गया।
अच्छा।
मोटरसाइकिल पहले लड़े हैं।
ਕਹਿ ਰਹੇ ਨੇ ਕਿ ਬਸ ਢਾਬੇ ਤੋਂ ਨਿਕਲੇ ਸੀ ਤੇ ਟਰੱਕ ਨਾਲ ਐਕਸੀਡੈਂਟ ਹੋਇਆ, ਹਿੱਟ ਐਂਡ ਰਨ the case ਹੈ, ਉਹ ਮਾਰ ਕੇ ਚਲਾ ਗਿਆ।
ਸੁਲਤਾਨਪੁਰ ਲੋਧੀ ਰੋਡ ਤੇ ਸਤਿਗੁਰ ਪੈਟਰੋਲ ਪੰਪ ਨਜ਼ਦੀਕ ਇੱਕ ਮੋਟਰਸਾਈਕਲ ਐਕਟਿਵਾ ਨਾਲ ਟਕਰਾਉਣ ਉਪਰੰਤ ਟਰੱਕ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਰਾਹਗੀਰ ਤੇ ਪੀਸੀਆਰ ਟੀਮ ਨੇ ਸਿਵਲ ਹਸਪਤਾਲ KAPURTHALA ਦਾਖਲ ਕਰਵਾਇਆ ਹੈ। ਸਿਵਲ ਹਸਪਤਾਲ ਜੇਰੇ ਇਲਾਜ ਸਿਕੰਦਰ ਪੁੱਤਰ ਦੁਖੀ ਰਾਮ ਵਾਸੀ ਮੁਹੱਲਾ ਕੇਸਰੀ ਬਾਗ ਨੇ ਦੱਸਿਆ ਕਿ ਉਹ ਆਪਣੇ ਸਾਥੀ ਮੁਕੇਸ਼ ਨਾਲ ਰਾਤ 8:30 ਵਜੇ ਦੇ ਕਰੀਬ ਘਰੇਲੂ ਸਮਾਨ ਮੰਡੀ ਵੱਲ ਲੈਣ ਜਾ ਰਹੇ ਸੀ। ਜਦੋਂ ਉਹ ਸੁਲਤਾਨਪੁਰ ਲੋਧੀ ਰੋਡ ਤੇ ਸਤਿਗੁਰ ਪੈਟਰੋਲ ਪੰਪ ਨਜ਼ਦੀਕ ਪਹੁੰਚੇ ਤਾਂ ਦੂਸਰੀ ਤਰਫ ਤੋਂ ਆ ਰਹੀ ਇੱਕ ਸਕੂਟੀ ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਉਪਰੰਤ ਉਹਨਾਂ ਦਾ ਮੋਟਰਸਾਈਕਲ ਬੇਕਾਬੂ ਹੋ ਕੇ ਟਰੱਕ ਨਾਲ ਜਾ ਟਕਰਾ ਗਿਆ, ਜਿਸ ਕਾਰਨ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪੀਸੀਆਰ ਟੀਮ ਦੇ ਇੰਚਾਰਜ ਰਣਜੀਤ ਸਿੰਘ ਤੇ ਏਐਸਆਈ ਕਰਮਜੀਤ ਨੇ ਲੋਕਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੇ ਡਿਊਟੀ ਡਾਕਟਰ ਆਸ਼ੀਸ਼ਪਾਲ ਸਿੰਘ ਵੱਲੋਂ ਮੁਕੇਸ਼ ਕੁਮਾਰ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ ਤੇ ਸਿਕੰਦਰ ਦਾ ਇਲਾਜ ਜਾਰੀ ਹੈ। ਇਸ ਸੰਬੰਧੀ ਥਾਣਾ ਸਿਟੀ ਨੂੰ ਸੂਚਿਤ ਕਰ ਦਿੱਤਾ ਗਿਆ।
सिकंदर कुमार।
क्या हुआ? किस पे थे आप?
हम लोग मोटरसाइकिल पे थे।
हाँ, कैसे हुआ एक्सीडेंट? कौन चला रहा था मोटरसाइकिल?
वही चला रहा था।
क्या नाम है उसका?
मुकेश कुमार।
अच्छा। कहाँ जा रहे थे आप?
हाँ जी। हम लोग मच्छी लेने जा रहे थे।
अच्छा। तो कैसे हुआ एक्सीडेंट?
हाँ जी। आज यही चला रहा था, मैं इधर उधर देख रहा था।
अच्छा।
हाँ जी, अचानक में एक आया, ट्रक आया। जैसे पहले एक मोटरसाइकिल आया, ठीक है, वो लड़ा दिया, फिर अचानक में ट्रक भी आ गया।
अच्छा।
मोटरसाइकिल पहले लड़े हैं।
पहले मोटरसाइकिल पड़े, उसके बाद ट्रक में।
हाँ जी, फिर ट्रक, हाँ जी।
ਇਹ ਦੋ ਪੇਸ਼ੈਂਟ ਆਏ ਸਾਡੇ ਕੋਲ, ਇੱਕ ਮੁਕੇਸ਼ ਸੀ, ਇੱਕ ਸਿਕੰਦਰ ਹੈ। ਜਿਹੜਾ ਮੁਕੇਸ਼ ਹੈ ਉਹ ਤੇ ਬਰੋਡ ਡੈਡ ਹੀ ਹੈ।
ਅੱਛਾ, ਲੈ ਕੇ ਕੌਣ ਆਇਆ ਡਾਕਟਰ ਸਾਹਿਬ ਇਹਨਾਂ ਨੂੰ?
ਇਹ ਪੀਸੀਆਰ ਵਾਲੇ ਨਾਲ ਲੈ ਕੇ ਆਏ ਨੇ ਤੇ ਨਾਲ ਉਹਨਾਂ ਦਾ ਮਾਲਕ ਸੀ, ਉਹ ਲੈ ਕੇ ਆਏ ਨੇ। ਤੇ ਜਿਹੜਾ ਸਿਕੰਦਰ ਹੈ ਉਹਦੀ ਵੀ ਲੱਤ ਤੇ ਕਾਫੀ ਇੰਜਰੀ ਹੈਗੀ ਹੈ, ਐਕਸਰੇ ਐਡਵਾਈਸ ਕੀਤੀ ਹੈ, ਫਿਰ ਦੇਖਦੇ ਕੀ ਆਉਂਦਾ।
ਤੇ ਡਾਕਟਰ ਸਾਹਿਬ ਦੱਸ ਦੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਾ ਇਹਦਾ?
ਇਹ ਕਹਿ ਰਹੇ ਨੇ ਕਿ ਬਸ ਢਾਬੇ ਤੋਂ ਨਿਕਲੇ ਸੀ ਤੇ ਟਰੱਕ ਨਾਲ ਐਕਸੀਡੈਂਟ ਹੋਇਆ, ਹਿੱਟ ਐਂਡ ਰਨ the case ਹੈ, ਉਹ ਮਾਰ ਕੇ ਚਲਾ ਗਿਆ। ਬਾਕੀ ਅੱਗੇ police ਦੇਖਦੀ ਹੈ ਇਨਵੈਸਟੀਗੇਸ਼ਨ।
ਠੀਕ ਹੈ।
आज यही चला रहा था, मैं इधर उधर देख रहा था।
अच्छा।
हाँ जी, अचानक में एक आया, ट्रक आया। जैसे पहले एक मोटरसाइकिल आया, ठीक है, वो लड़ा दिया, फिर अचानक में ट्रक भी आ गया।
अच्छा।
मोटरसाइकिल पहले लड़े हैं।
ਕਹਿ ਰਹੇ ਨੇ ਕਿ ਬਸ ਢਾਬੇ ਤੋਂ ਨਿਕਲੇ ਸੀ ਤੇ ਟਰੱਕ ਨਾਲ ਐਕਸੀਡੈਂਟ ਹੋਇਆ, ਹਿੱਟ ਐਂਡ ਰਨ the case ਹੈ, ਉਹ ਮਾਰ ਕੇ ਚਲਾ ਗਿਆ।
ਸੁਲਤਾਨਪੁਰ ਲੋਧੀ ਰੋਡ ਤੇ ਸਤਿਗੁਰ ਪੈਟਰੋਲ ਪੰਪ ਨਜ਼ਦੀਕ ਇੱਕ ਮੋਟਰਸਾਈਕਲ ਐਕਟੀਵਾ ਨਾਲ ਟਕਰਾਉਣ ਉਪਰੰਤ ਟਰੱਕ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਰਾਹਗੀਰ ਤੇ ਪੀਸੀਆਰ ਟੀਮ ਨੇ ਸਿਵਲ ਹਸਪਤਾਲ KAPURTHALA ਦਾਖਲ ਕਰਵਾਇਆ ਹੈ। ਸਿਵਲ ਹਸਪਤਾਲ ਜੇਰੇ ਇਲਾਜ ਸਿਕੰਦਰ ਪੁੱਤਰ ਦੁਖੀ ਰਾਮ ਵਾਸੀ ਮੁਹੱਲਾ ਕੇਸਰੀ ਬਾਗ ਨੇ ਦੱਸਿਆ ਕਿ ਉਹ ਆਪਣੇ ਸਾਥੀ ਮੁਕੇਸ਼ ਨਾਲ ਰਾਤ 8:30 ਵਜੇ ਦੇ ਕਰੀਬ ਘਰੇਲੂ ਸਮਾਨ ਮੰਡੀ ਵੱਲ ਲੈਣ ਜਾ ਰਹੇ ਸੀ। ਜਦੋਂ ਉਹ ਸੁਲਤਾਨਪੁਰ ਲੋਧੀ ਰੋਡ ਤੇ ਸਤਿਗੁਰ ਪੈਟਰੋਲ ਪੰਪ ਨਜ਼ਦੀਕ ਪਹੁੰਚੇ ਤਾਂ ਦੂਸਰੀ ਤਰਫ ਤੋਂ ਆ ਰਹੀ ਇੱਕ ਸਕੂਟੀ ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਉਪਰੰਤ ਉਹਨਾਂ ਦਾ ਮੋਟਰਸਾਈਕਲ ਬੇਕਾਬੂ ਹੋ ਕੇ ਟਰੱਕ ਨਾਲ ਜਾ ਟਕਰਾ ਗਿਆ, ਜਿਸ ਕਾਰਨ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪੀਸੀਆਰ ਟੀਮ ਦੇ ਇੰਚਾਰਜ ਰਣਜੀਤ ਸਿੰਘ ਤੇ ਏਐਸਆਈ ਕਰਮਜੀਤ ਨੇ ਲੋਕਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਦਾਖਲ ਕਰਵਾਇਆ, ਜਿੱਥੇ ਡਿਊਟੀ ਡਾਕਟਰ ਆਸ਼ੀਸ਼ਪਾਲ ਸਿੰਘ ਵੱਲੋਂ ਮੁਕੇਸ਼ ਕੁਮਾਰ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ ਤੇ ਸਿਕੰਦਰ ਦਾ ਇਲਾਜ ਜਾਰੀ ਹੈ। ਇਸ ਸੰਬੰਧੀ ਥਾਣਾ ਸਿਟੀ ਨੂੰ ਸੂਚਿਤ ਕਰ ਦਿੱਤਾ ਗਿਆ।
सिकंदर कुमार।
क्या हुआ? किस पे थे आप?
हम लोग मोटरसाइकिल पे थे।
हाँ, कैसे हुआ एक्सीडेंट? कौन चला रहा था मोटरसाइकिल?
वही चला रहा था।
क्या नाम है उसका?
मुकेश कुमार। हाँ जी।
अच्छा, कहाँ जा रहे थे आप?
हम लोग मच्छी लेने जा रहे थे। हाँ जी।
अच्छा, तो कैसे हुआ एक्सीडेंट?
आज यही चला रहा था, मैं इधर उधर देख रहा था।
अच्छा।
हाँ जी, अचानक में एक आया, ट्रक आया, जैसे पहले एक मोटरसाइकिल आया, ठीक है, वो लड़ा दिया, फिर अचानक में ट्रक भी आ गया।
अच्छा, पहले मोटरसाइकिल पड़े, उसके बाद ट्रक में।
मोटरसाइकिल पहले लड़े हैं। हाँ जी, फिर ट्रक। हाँ जी।
ਇਹ ਦੋ ਪੇਸ਼ੈਂਟ ਆਏ ਸਾਡੇ ਕੋਲ, ਇੱਕ ਮੁਕੇਸ਼ ਸੀ, ਇੱਕ ਸਿਕੰਦਰ ਹੈ। ਜਿਹੜਾ ਮੁਕੇਸ਼ ਹੈ ਉਹ ਤੇ ਬਰੋਡ ਡੈਡ ਹੀ ਹੈ।
ਅੱਛਾ, ਲੈ ਕੇ ਕੌਣ ਆਇਆ ਡਾਕਟਰ ਸਾਹਿਬ ਇਹਨਾਂ ਨੂੰ?
ਇਹ ਪੀਸੀਆਰ ਵਾਲੇ ਨਾਲ ਲੈ ਕੇ ਆਏ ਨੇ ਤੇ ਨਾਲ ਉਹਨਾਂ ਦਾ ਮਾਲਕ ਸੀ, ਉਹ ਲੈ ਕੇ ਆਏ ਨੇ। ਤੇ ਜਿਹੜਾ ਸਿਕੰਦਰ ਹੈ ਉਹਦੀ ਵੀ ਲੱਤ ਤੇ ਕਾਫੀ ਇੰਜਰੀ ਹੈਗੀ ਹੈ, ਐਕਸਰੇ ਐਡਵਾਈਸ ਕੀਤੀ ਹੈ, ਫਿਰ ਦੇਖਦੇ ਕੀ ਆਉਂਦਾ।
ਤੇ ਡਾਕਟਰ ਸਾਹਿਬ ਦੱਸ ਦੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਾ?
ਇਹ ਕਹਿ ਰਹੇ ਨੇ ਕਿ ਬਸ ਢਾਬੇ ਤੋਂ ਨਿਕਲੇ ਸੀ ਤੇ ਟਰੱਕ ਨਾਲ ਐਕਸੀਡੈਂਟ ਹੋਇਆ, ਹਿੱਟ ਐਂਡ ਰਨ the case ਹੈ, ਉਹ ਮਾਰ ਕੇ ਚਲਾ ਗਿਆ। ਬਾਕੀ ਅੱਗੇ police ਦੇਖਦੀ ਹੈ ਇਨਵੈਸਟੀਗੇਸ਼ਨ।
ਠੀਕ ਹੈ।